ਸਤਿ ਸ਼੍ਰੀ ਅਕਾਲ ਦੋਸਤੋ, Welcome to Doorstep Education Point. ਉਮੀਦ ਕਰਦਾ ਤੁਸੀਂ ਸਭ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਉਹਨਾਂ ਸਾਥੀਆਂ ਦੀ ਜਿਹੜੇ ਸਾਥੀ pstet ਦੋ ਹਜ਼ਾਰ ਤੇਈ ਦੀ ਪ੍ਰੀਖਿਆ ਦੇ ਚੁੱਕੇ ਆ, ਪੇਪਰ ਵੀ ਕਲੀਅਰ ਕਰ ਚੁੱਕੇ ਆ, ਬਟ ਉਹਨਾਂ ਦਾ ਸਰਟੀਫਿਕੇਟ ਨਹੀਂ ਆਇਆ। ਸਰਟੀਫਿਕੇਟ ਪ੍ਰਾਪਤ ਕਿੱਥੋਂ ਕਰ ਸਕਦੇ ਹੋ? ਡਾਈਟ ਦੇ ਵਿੱਚੋਂ ਤੁਹਾਨੂੰ ਸਰਟੀਫਿਕੇਟ ਮਿਲਣਗੇ, ਬਟ ਅੱਜ ਦੀ ਡੇਟ ਵਿੱਚ ਉਹਨਾਂ ਵੱਲੋਂ ਸਰਟੀਫਿਕੇਟ ਜਾਰੀ ਨਹੀਂ ਕੀਤੇ ਗਏ। ਬਟ ਫਿਰ ਵੀ ਤੁਸੀਂ ਡਿਜੀ ਲਾਕਰ ਐਪ ਤੋਂ ਆਪਦੇ ਸਰਟੀਫਿਕੇਟ ਪ੍ਰਾਪਤ ਕਰ ਸਕਦੇ ਹੋ, ਜੇਕਰ ਮੈਂ pstet certificate ਦੀ ਗੱਲ ਕਰਾਂ। ਹੁਣ ਕੁਐਸਚਨ ਕਾਫੀ ਸਾਰੇ ਸਾਥੀਆਂ ਤੋਂ ਇਹ ਪੁੱਛਿਆ ਜਾਂਦਾ ਕਿ ਸਰ, ਜਿਹੜੇ ਸਰਟੀਫਿਕੇਟ ਹੈਗੇ ਆ pstet ਦੇ, ਡਿਜੀ ਲਾਕਰ ਤੋਂ ਡਾਊਨਲੋਡ ਕੀਤੇ ਹੋਏ ਆ, ਆਪਾਂ ਉੱਥੋਂ ਪ੍ਰਾਪਤ ਕਰ ਲਿਆ, ਕੀ ਇਹ ਸਰਟੀਫਿਕੇਟ ਵੈਲਿਡ ਹੈਗੇ ਆ? ਜੇਕਰ ਵੈਲਿਡ ਹੈਗੇ ਆ ਤੇ ਸਾਨੂੰ ਫਿਜ਼ੀਕਲੀ ਸਰਟੀਫਿਕੇਟ ਲੈਣ ਦੀ ਜ਼ਰੂਰਤ ਵੀ ਕੀ ਹੈ? ਸੋ ਦੋਸਤੋ, ਇਸ ਤਰ੍ਹਾਂ ਤਾਂ ਦਸਵੀਂ ਦਾ, ਬਾਰ੍ਹਵੀਂ ਦਾ, ਵਸਨੀਕ ਦਾ ਸਰਟੀਫਿਕੇਟ, ਕਾਫੀ ਸਾਰੇ ਜਿਹੜੇ ਡਾਕੂਮੈਂਟ ਹੈਗੇ ਆ, ਉਹ ਤੁਹਾਨੂੰ ਦਿੱਤੇ ਜਾਂਦੇ ਆ ਤੁਹਾਡੀ ਡਿਜੀ ਲਾਕਰ ਐਪ ਦੇ ਵਿੱਚ। ਫਿਰ ਸਾਨੂੰ ਫਿਜ਼ੀਕਲੀ ਸਰਟੀਫਿਕੇਟ ਲਿਆਉਣ ਦੀ ਜ਼ਰੂਰਤ ਵੀ ਕੀ ਪੈਂਦੀ ਹੈ? ਬਿਲਕੁਲ ਹੈਗੀ ਆ। ਜਦੋਂ ਤੱਕ ਉਹਨਾਂ ਵੱਲੋਂ ਫਿਜ਼ੀਕਲ ਸਰਟੀਫਿਕੇਟ ਪ੍ਰੋਵਾਈਡ ਕਰਵਾਇਆ ਜਾਂਦਾ, ਤੁਹਾਨੂੰ ਉੱਥੇ ਪੇਸ਼ ਕਰਨਾ ਪੈਣਾ ਆ ਜਦੋਂ ਵੀ ਸਕਰੂਟਨੀ ਆਉਂਦੀ ਹੈ। ਬਟ ਬਾਈ ਚਾਂਸ ਮੰਨ ਲਓ ਕਿ ਕੋਈ ਮਾਸਟਰ ਕਾਡਰ ਦੀ ਰਿਕਰੂਟਮੈਂਟ ਆ ਗਈ, ਉਹਦੇ ਵਿੱਚ ਤੁਹਾਡੇ ਕੋਲ pstet ਦਾ ਸਰਟੀਫਿਕੇਟ ਨਹੀਂ ਹੈਗਾ, ਬਟ ਤੁਸੀਂ ਉੱਥੇ ਕੀ ਕਰ ਸਕਦੇ ਹੋ? ਤੁਸੀਂ ਉੱਥੇ ਸੌਫਟ ਕਾਪੀ ਜਾਂ ਫਿਰ ਸੌਫਟ ਕਾਪੀ ਤੋਂ ਜਿਹੜਾ ਤੁਸੀਂ ਫਿਜ਼ੀਕਲੀ ਪ੍ਰਿੰਟ ਕਰ ਲਿਆ, ਤੁਸੀਂ ਉਹ ਉੱਥੇ ਪ੍ਰੋਵਾਈਡ ਕਰਵਾ ਸਕਦੇ ਹੋ। ਥੋੜੇ ਟਾਈਮ ਤੱਕ ਆਪਦਾ ਕੰਮ ਚਲਾ ਸਕਦੇ ਹੋ ਕਿ ਮੈਂ ਇਨ ਫਿਊਚਰ ਤੁਹਾਨੂੰ ਜਿਹੜੀ ਓਰੀਜਨਲ ਕਹਿ ਲਓ ਕਿ ਜਿਹੜਾ ਦਸਤਾਵੇਜ਼ ਹੋਵੇਗਾ, ਮੈਂ ਉਹ ਪ੍ਰੋਵਾਈਡ ਕਰਵਾ ਦੂੰਗਾ। ਬਟ ਜੇ ਵੈਸੇ ਗੱਲ ਕਰੀਏ ਕਿ ਜਿਹੜੇ IT act ਦੋ ਹਜ਼ਾਰ ਦੇ ਅਕੋਰਡਿੰਗ ਜਿੰਨੇ ਵੀ ਸਰਟੀਫਿਕੇਟ ਤੁਸੀਂ ਡਿਜੀ ਲਾਕਰ ਐਪ ਦੇ ਵਿੱਚ ਰੱਖੇ ਹੋਏ ਆ, ਡਾਊਨਲੋਡ ਕੀਤੇ ਹੋਏ ਆ, ਉਹ ਸਾਰੇ ਹੀ ਵੈਲਿਡ ਮੰਨੇ ਜਾਂਦੇ ਆ। ਜਿਵੇਂ ਅੱਜ ਦੀ ਡੇਟ ਵਿੱਚ ਜੇਕਰ ਤੁਹਾਨੂੰ ਕੋਈ ਟ੍ਰੈਫਿਕ ਪੁਲਿਸ ਵਾਲਾ ਰੋਕ ਲੈਂਦਾ ਆ ਤੇ ਉੱਥੇ ਤੁਸੀਂ ਆਪਦਾ ਡਰਾਈਵਿੰਗ ਲਾਇਸੈਂਸ ਵਿਖਾ ਕੇ ਡਿਜੀ ਲਾਕਰ ਐਪ ਤੋਂ ਕੀ ਕਰ ਸਕਦੇ ਹੋ? ਉੱਥੋਂ ਬਚ ਸਕਦੇ ਹੋ, ਵਿਖਾ ਸਕਦੇ ਹੋ ਕਿ ਵੀ ਮੇਰੇ ਕੋਲ ਪ੍ਰੋਪਰ ਡਾਕੂਮੈਂਟ ਹੈਗੇ ਆ। ਬਟ ਫਿਰ ਵੀ ਕਾਫੀ ਸਾਰੇ ਸਾਥੀਆਂ ਤੋਂ ਪੁੱਛਿਆ ਜਾਂਦਾ ਕਿ ਸਰ, ਜਿਹੜੇ ਸਰਟੀਫਿਕੇਟ ਹੈਗੇ ਆ ਉਹ ਕਦੋਂ ਮਿਲਣਗੇ? pstet ਦੇ ਸਰਟੀਫਿਕੇਟ ਮਿਲਣਗੇ ਕਿੱਥੋਂ? ਕਾਫੀ ਸਾਰੇ ਅਦਰ ਸਟੇਟ ਦੇ ਸਟੂਡੈਂਟ ਹੈਗੇ ਆ ਜਿਹੜੇ ਕਿ ਪੁੱਛਦੇ ਰਹਿੰਦੇ ਆ ਕਿ ਸਰ, ਜਿਹੜੇ pstet ਦੇ ਸਰਟੀਫਿਕੇਟ ਹੈਗੇ ਆ ਉਹ ਪ੍ਰਾਪਤ ਕਦੋਂ ਕਰ ਸਕਦੇ ਆ? ਸੋ ਇਹਦੇ ਬਾਰੇ ਮੈਂ ਪਹਿਲਾਂ ਵੀ ਕਾਫੀ ਵਾਰ ਕਹਿ ਚੁੱਕਿਆ ਤੇ ਹੁਣ ਵੀ ਕਹਿ ਰਿਹਾ ਕਿ ਫਿਲਹਾਲ ਤਾਂ ਕੋਈ ਰਿਕਰੂਟਮੈਂਟ ਨਹੀਂ ਆਈ ਮਾਸਟਰ ਕਾਡਰ ਦੀ, ਤੇ ਜਦੋਂ ਮਾਸਟਰ ਕਾਡਰ ਦੀ ਰਿਕਰੂਟਮੈਂਟ ਆ ਜਾਂਦੀ ਹੈ ਜਾਂ ਫਿਰ ਉਸ ਤੋਂ ਪਹਿਲਾਂ ਡਾਈਟ ਵੱਲੋਂ ਆਪ ਹੀ ਦੱਸਿਆ ਜਾਵੇਗਾ ਕਿ ਸਰਟੀਫਿਕੇਟ ਉਹਨਾਂ ਕੋਲ ਆ ਚੁੱਕੇ ਆ ਤੇ ਕਿਹੜੇ-ਕਿਹੜੇ ਡਾਕੂਮੈਂਟ ਲਿਆ ਕੇ ਤੁਹਾਨੂੰ ਦੇਣ ਦੀ ਜ਼ਰੂਰਤ ਹੈਗੀ ਆ, ਜਿਹਦੇ ਨਾਲ ਤੁਹਾਨੂੰ ਜਿਹੜਾ ਸਰਟੀਫਿਕੇਟ ਹੈਗਾ ਜੀ ਉਹ ਤੁਹਾਨੂੰ ਹੈਂਡ ਓਵਰ ਕਰ ਦਿੱਤਾ ਜਾਏਗਾ। ਸੋ ਜਦੋਂ ਵੀ ਉਹਨਾਂ ਵੱਲੋਂ ਕੋਈ ਅਪਡੇਟ ਆਊਗੀ, ਸੋ ਉਹਦੇ ਬਾਰੇ ਮੈਂ ਤੁਹਾਨੂੰ ਚੈਨਲ ਤੋਂ ਸਭ ਤੋਂ ਪਹਿਲਾਂ ਦੱਸ ਦੂੰਗਾ। ਐਂਡ ਇਹ ਵੀਡੀਓ ਬਣਾਉਣ ਦੀ ਮੈਨੂੰ ਕਿਉਂ ਜ਼ਰੂਰਤ ਪੈ ਰਹੀ ਆ? ਕਿਉਂਕਿ ਕਾਫੀ ਸਾਰੀਆਂ ਵੀਡੀਓਜ਼ ਦੇ ਥੱਲੇ ਕਮੈਂਟ ਸੈਕਸ਼ਨ ਦੇ ਵਿੱਚ ਇੱਕ ਪ੍ਰਸ਼ਨ ਵਾਰ-ਵਾਰ ਲਿਖਿਆ ਹੁੰਦਾ ਕਿ ਸਰ, pstet ਦੇ ਸਰਟੀਫਿਕੇਟ ਡਾਈਟ ਦੇ ਵਿੱਚੋਂ ਆ ਗਏ ਆ ਜਾਂ ਫਿਰ ਨਹੀਂ ਆਏ? ਸੋ ਇਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀਗਾ। ਐਂਡ ਦੋਸਤੋ, ਕਾਫੀ ਵਾਰ ਜਿਹੜੇ ਸਾਥੀ ਹੈਗੇ ਆ ਪੁੱਛ ਲੈਂਦੇ ਆ ਕਿ ਸਰ, pstet ਦੀ ਜਿਹੜੀ ਵੈਲਿਡਿਟੀ ਹੈਗੀ ਆ ਕਿ ਸੌਫਟ ਕਾਪੀ ਦੀ ਵੈਲਿਡਿਟੀ ਕਿੰਨੀ ਆ? ਸੋ ਇੱਕ ਸੀਟੈਟ ਦੀ ਐਗਜ਼ਾਮਪਲ ਲੈ ਲੈਂਦੇ ਆ। ਜਿਵੇਂ ਸੀਟੈਟ ਦਾ ਸਰਟੀਫਿਕੇਟ ਸੈਂਟਰ ਵੱਲੋਂ ਜਿਹੜਾ ਟੈਟ ਦਾ ਪੇਪਰ ਲਿਆ ਜਾਂਦਾ, ਪਹਿਲਾਂ ਉਹ ਵੀ ਫਿਜ਼ੀਕਲ ਕਾਪੀ ਭੇਜਦੇ ਹੁੰਦੇ ਸੀਗੇ, ਬਟ ਹੁਣ ਦੇ ਟਾਈਮ ਵਿੱਚ ਉਹਨਾਂ ਨੇ ਸੌਫਟ ਕਾਪੀ ਭੇਜਣੀ ਸਟਾਰਟ ਕਰ ਦਿੱਤੀ ਹੈ। ਐਂਡ ਉਸ ਸੌਫਟ ਕਾਪੀ ਨੂੰ ਤੁਸੀਂ ਡਾਊਨਲੋਡ ਕਰ ਲਓ ਜਾਂ ਫਿਰ ਪ੍ਰਿੰਟ ਆਊਟ ਕਢਵਾ ਲਓ, ਉਹ ਸਰਟੀਫਿਕੇਟ ਹਰੇਕ ਜਗ੍ਹਾ ਤੇ ਵੈਲਿਡ ਹੁੰਦਾ ਆ, ਕਿਉਂਕਿ ਪੰਜਾਬ ਸਰਕਾਰ ਦੁਆਰਾ ਅੱਜ ਦੇ ਟਾਈਮ ਵਿੱਚ ਫਿਜ਼ੀਕਲ ਸਰਟੀਫਿਕੇਟ ਪ੍ਰੋਵਾਈਡ ਕਰਵਾ ਰਹੇ ਜਾ ਰਹੇ ਆ, ਪ੍ਰੋਵਾਈਡ ਕਰਵਾਏ ਜਾਂਦੇ ਆ ਨਾ। ਸੋ ਇਹਦੇ ਕਰਕੇ ਕਹਿ ਸਕਦੇ ਹਾਂ ਸੌਫਟ ਕਾਪੀ ਇਸ ਕੇਸ ਦੇ ਵਿੱਚ ਵੈਲਿਡ ਹੋ ਸਕਦੀ ਹੈ ਕਿ ਮੰਨ ਲਓ ਤੁਹਾਡਾ ਜਿਹੜਾ pstet ਦਾ ਓਰੀਜਨਲ ਸਰਟੀਫਿਕੇਟ ਹੈ ਗੁੰਮ ਹੋ ਗਿਆ, ਸਕਰੂਟਨੀ ਪੈਨਲ ਦੇ ਵਿੱਚ ਜਾ ਕੇ ਤੁਹਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਆ। ਹੁਣ ਸਿਰਫ ਇਸ ਬਿਹਾਫ ਤੇ ਤੁਹਾਨੂੰ ਰਿਜੈਕਟ ਤਾਂ ਨਹੀਂ ਕੀਤਾ ਜਾ ਸਕਦਾ ਨਾ ਕਿ ਤੁਹਾਡੇ ਕੋਲ ਸੌਫਟ ਕਾਪੀ ਹੈਗੀ ਆ pstet ਦੀ। ਸੋ ਇਹ ਉਸ ਕੇਸ ਦੇ ਵਿੱਚ ਤੁਸੀਂ ਆਪ ਦਾ ਜਿਹੜਾ ਸੌਫਟ ਕਾਪੀ ਵਾਲਾ ਸਰਟੀਫਿਕੇਟ ਹੋਵੇਗਾ ਉਹ ਚਲਾ ਸਕਦੇ ਹੋ, ਬਟ ਫਿਊਚਰ ਦੇ ਵਿੱਚ ਤੁਹਾਨੂੰ ਜਿਹੜਾ ਓਰੀਜਨਲ ਡਾਕੂਮੈਂਟ ਹੋਵੇਗਾ ਜੀ ਉਹ ਤੁਹਾਨੂੰ ਪ੍ਰੋਵਾਈਡ ਕਰਵਾਉਣਾ ਪਵੇਗਾ ਜਾਂ ਫਿਰ ਤੁਸੀਂ ਦੁਬਾਰਾ ਤੋਂ ਪ੍ਰਾਪਤ ਕਰ ਸਕਦੇ ਹੋ, ਜੋ ਵੀ ਉਹਦਾ ਪ੍ਰੋਸੀਜਰ ਹੋਵੇ। ਸੋ ਇਹ ਗੱਲ ਸੀਗੀ ਆਪਣੇ pstet ਦੇ ਸਰਟੀਫਿਕੇਟ ਦੀ ਕਿ ਜਿਹੜੇ ਸਾਥੀ ਵੇਟ ਕਰ ਰਹੇ ਆ, ਐਂਡ ਅਦਰ ਸਟੇਟ ਵਾਲੇ ਜਿਹੜੇ ਸਟੂਡੈਂਟ ਹੈਗੇ ਆ ਉਹਨਾਂ ਨੂੰ ਰੋਪੜ ਡਾਈਟ ਤੋਂ ਪ੍ਰਾਪਤ ਹੋਣਗੇ ਜਿਹੜੇ pstet ਦੇ ਸਰਟੀਫਿਕੇਟ ਹੈ ਜੀ। ਬਾਕੀ ਟਾਈਮ ਟੂ ਟਾਈਮ ਜੇਕਰ ਕੋਈ ਵੀ ਅਪਡੇਟ ਆਵੇਗੀ, ਇਹਦੇ ਬਾਰੇ ਤੁਹਾਨੂੰ ਇਨ ਫਿਊਚਰ ਦੱਸ ਦਿੱਤਾ ਜਾਏਗਾ। ਤੇ ਕੁਐਸਚਨ ਤੁਹਾਡੇ ਤੋਂ ਪੁੱਛਿਆ ਜਾਂਦਾ ਕਿ ਸਰ, ਸਿਰਫ ਸੌਫਟ ਕਾਪੀ ਤੋਂ ਹੀ ਕੰਮ ਕਿਉਂ ਨਹੀਂ ਚਲਾ ਸਕਦੇ ਆਪਾਂ? ਇਹਦੇ ਪਿੱਛੇ ਰੀਜ਼ਨ ਇਹ ਹੈ ਕਿ ਜਦੋਂ ਸਰਕਾਰ ਵੱਲੋਂ ਤੁਹਾਨੂੰ ਹਾਰਡ ਕਾਪੀ ਪ੍ਰੋਵਾਈਡ ਕਰਵਾਈ ਜਾ ਰਹੀ ਹੈ, ਜਦੋਂ ਸਰਕਾਰ ਵੱਲੋਂ ਹਾਰਡ ਕਾਪੀ ਪ੍ਰੋਵਾਈਡ ਕਰਵਾਈ ਜਾ ਰਹੀ ਹੈ, ਫਿਰ ਆਪਾਂ ਸੌਫਟ ਕਾਪੀ ਨਾਲ ਕੁਝ ਟਾਈਮ ਤੱਕ ਤਾਂ ਚਲੋ ਕੰਮ ਚਲਾ ਸਕਦੇ ਹਾਂ, ਬਟ ਇਨ ਫਿਊਚਰ ਤੁਹਾਨੂੰ ਓਰੀਜਨਲ ਜਿਹੜਾ ਡਾਕੂਮੈਂਟ ਹੈਗਾ ਆ ਉਹ ਤੁਹਾਨੂੰ ਪੇਸ਼ ਕਰਨਾ ਪਵੇਗਾ। ਬਾਕੀ ਸੰਸਥਾ ਤੋਂ ਸੰਸਥਾ ਟੂ ਸੰਸਥਾ ਵੈਰੀ ਕਰਦਾ ਆ ਕਿ ਉਹਨਾਂ ਦੀਆਂ ਕੀ ਰਿਕੁਆਇਰਮੈਂਟਸ ਨੇ। ਸਕਰੂਟਨੀ ਪੈਨਲ ਤੁਹਾਨੂੰ ਕਹਿ ਸਕਦਾ ਕਿ ਤੁਸੀਂ ਓਰੀਜਨਲ ਡਾਕੂਮੈਂਟ ਪ੍ਰੋਵਾਈਡ ਕਰਾਓ, ਫਿਰ ਉੱਥੇ ਤੁਸੀਂ ਕੀ ਕਰੋਗੇ? ਸੋ ਇਸ ਕਰਕੇ ਜਿਹੜੇ ਸਰਟੀਫਿਕੇਟ ਡਾਕੂਮੈਂਟ ਸਰਕਾਰ ਵੱਲੋਂ ਫਿਜ਼ੀਕਲੀ ਪ੍ਰੋਵਾਈਡ ਕਰਵਾਏ ਜਾਂਦੇ ਆ, ਸੋ ਅੱਜ ਦੇ ਡੇਟ ਵਿੱਚ ਤੁਹਾਨੂੰ ਉਹ ਪ੍ਰਾਪਤ ਕਰ ਲੈਣੇ ਚਾਹੀਦੇ ਆ। ਬਟ ਜਦੋਂ ਵੀ ਕੋਈ ਅਪਡੇਟ ਆਊਗੀ, ਇਹਦੇ ਬਾਰੇ ਤੁਹਾਨੂੰ ਦੱਸ ਦਿੱਤਾ ਜਾਏਗਾ। ਬਟ ਇਨ ਫਿਊਚਰ ਹੋ ਸਕਦਾ ਆ ਕਿ ਜਿਹੜੀ ਇਹਨਾਂ ਵੱਲੋਂ ਸੌਫਟ ਕਾਪੀ ਪ੍ਰੋਵਾਈਡ ਕਰਵਾਈ ਜਾ ਰਹੀ ਆ ਸਿਰਫ ਉਹੀ ਵੈਲਿਡ ਮੰਨੀ ਜਾਵੇ। ਸੋ ਇਹ ਸੀਗੀ ਅੱਜ ਦੀ ਆਪਣੀ ਵੀਡੀਓ। ਹੋਪ ਸੋ ਵੀਡੀਓ ਪਸੰਦ ਆਈ ਹੋਊਗੀ। ਜੇਕਰ ਵੀਡੀਓ ਪਸੰਦ ਆਈ ਹੈ ਤਾਂ ਲਾਈਕ ਦਾ ਬਟਨ ਪ੍ਰੈਸ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you so much for watching. God bless you all.